ਲਓ ਜੀ, ਨੇਤਰਹੀਣ ਆਸ਼ਰਮ ਦੇ ਵਿੱਚ ਆਪਾਂ ਪਹੁੰਚੇ ਹਾਂ ਗਿੱਲ ਰੋਡ ਲੁਧਿਆਣਾ ਦੇ ਉੱਤੇ, ਤੇ ਅੱਜ ਇੱਥੇ ਰੌਣਕਾਂ ਲੱਗੀਆਂ ਹੋਈਆਂ ਨੇ। ਤੇ ਸਾਡੀ ਆ ਟੀਮ, ਮੈਂ ਜਿੱਦਾਂ ਦੱਸਿਆ ਤੁਹਾਨੂੰ ਪਹਿਲਾਂ ਵੀ ਵੀ ਇਹ ਸਾਡੇ ਜਿਹੜੇ ਆ ਬੱਚੇ ਅੱਜ ਹੁਸ਼ਿਆਰਪੁਰ ਇਹਨਾਂ ਨੇ ਖੇਡਣ ਜਾਣਾ ਤੇ ਉਹਦੇ ਵਾਸਤੇ ਇਹਨਾਂ ਨੇ ਆ ਡਰੈਸਾਂ ਪਾਈਆਂ ਹੋਈਆਂ ਨੇ। ਤੇ ਆ ਬਾਈ ਸਾਡੇ ਹਰਪ੍ਰੀਤ ਸਿੰਘ ਬਰਾੜ ਸਾਹਿਬ ਬੈਠੇ ਨੇ ਜਿਹੜੇ ਢੋਲਕੀ ਦੇ ਉੱਤੇ ਸੰਗਤ ਕਰਨਗੇ, ਤੇ ਸੁਰਿੰਦਰ ਬਾਈ ਜੀ ਸਾਡੇ ਇਹ ਬੇਸਿਕਲੀ ਹਰਿਆਣਾ ਤੋਂ ਨੇ, ਪਰ ਇਸ ਟਾਈਮ ਜਿਹੜੇ ਇਹ ਪਟਿਆਲਾ ਦੇ ਵਿੱਚ ਰਹਿ ਕੇ ਆਪਣੀ ਸਟੱਡੀ ਕਰ ਰਹੇ ਨੇ। ਤੇ ਬਾਈ ਲੱਖਾ ਲਖਵਿੰਦਰ ਸਿੰਘ, ਇਹ ਸਾਡਾ ਆਲਰਾਊਂਡਰ ਹੈ ਬਲਾਈਂਡ ਕ੍ਰਿਕਟ ਟੀਮ ਦਾ, ਤੇ ਇਹ ਜਿਹੜਾ ਤਬਲੇ ਦੇ ਉੱਤੇ ਸੰਗਤ ਕਰੂਗਾ। ਤੇ ਇਹਦੇ ਪਿਛਲੇ ਪਾਸੇ ਬਿਲਕੁਲ ਜਿਹੜਾ ਚਸ਼ਮੇ ਵਾਲਾ ਸਾਡਾ ਨੌਜਵਾਨ ਬੈਠਾ ਹੈ ਪਰਮਵੀਰ ਸਿੰਘ, ਇਹ ਪਿੰਡ ਬੀਜਾ ਤੋਂ ਹੈ ਤੇ ਸਾਡਾ ਖਿਡਾਰੀ ਹੈ। ਤੇ ਆ ਨਾਲ ਸਾਡੇ ਗੁਰਜੋਤ, ਇਹ ਮਾਲਪੁਰ ਤੋਂ ਹੁਸ਼ਿਆਰਪੁਰ ਜ਼ਿਲ੍ਹੇ ਤੋਂ ਹੈ ਜੀ। ਤੇ ਅਮਨਦੀਪ ਸਿੰਘ ਸਾਡੇ ਬਾਈ ਜੀ, ਤੇ ਨਾਲ ਸਾਡੇ ਆਪਣੇ ਬਾਈ ਜੀ ਆਜ਼ਮ, ਹਾਂਜੀ, ਤੇ ਜੰਮੂ ਕਸ਼ਮੀਰ ਤੋਂ। ਤੇ ਨਾਲ ਇਹਨਾਂ ਦੇ ਬਿਲਕੁਲ ਡੀਸੀ ਸਾਹਿਬ ਸਾਡੇ ਸਮਰਾਲਾ ਪਟਿਆਲੇ ਤੋਂ ਨਹੀਂ,
ਹਾਂਜੀ, ਪਟਿਆਲੇ ਤੋਂ, ਵੈਸੇ ਮੁਕਤਸਰ ਰਹਿੰਦੇ।
ਵੈਸੇ ਮੁਕਤਸਰ ਰਹਿੰਦੇ ਨੇ ਜੀ, ਵੈਸੇ ਪਟਿਆਲੇ ਤੋਂ ਨੇ, ਪਰ ਪੋਸਟਿੰਗ ਨਹੀਂ ਹੈਗੀ ਇਹਨਾਂ ਦੀ ਪਟਿਆਲੇ, ਪੜ੍ਹਾਈ ਇਹ ਮੇਰਾ ਖਿਆਲ ਹੈ ਪਟਿਆਲੇ ਹੈ ਨਾ ਜੀ, ਪਟਿ ਪੜ੍ਹਾਈ ਪਟਿਆਲੇ ਕਰਦੇ ਆ।
ਹਾਂਜੀ ਸਰ।
ਤੇ ਉਹਨਾਂ ਦੇ ਨਾਲ ਗੁਰਵਿੰਦਰ ਜਿਹੜਾ ਕਿ ਸਾਡੇ ਕੋਲ ਇੱਥੇ ਆਸ਼ਰਮ ਦੇ ਵਿੱਚ ਰਹਿ ਕੇ ਆਪਣੀ ਅਗਲੇਰੀ ਵਿੱਦਿਆ ਹਾਸਲ ਕਰ ਰਿਹਾ। ਸੋ ਲਓ ਆਪਾਂ ਸਿੱਧੂ ਮੂਸੇਵਾਲਾ ਦੇ ਫੈਨ ਬਹੁਤ ਨੇ ਪੰਜਾਬੀ ਗਾਇਕੀ ਦੇ ਵਿੱਚ, ਤੇ ਸੁਰਿੰਦਰ ਅੱਜ ਆਪਾਂ ਫਿਰ ਸਿੱਧੂ ਮੂਸੇਵਾਲਾ ਦਾ ਕਿਹੜਾ ਗੀਤ ਸੁਣਾਈਏ ਆਪਣੇ ਦਰਸ਼ਕਾਂ ਨੂੰ?
ਆ ਸਾਰਿਆਂ ਨਾਲੋਂ ਫੇਮਸ Song Sidhu Moosewala, ਅਹ ਜੋ ਕਿ ਉਹਨਾਂ ਨੇ ਬਹੁਤ ਸੋਹਣਾ ਗਾਇਆ, ਦੋ ਸੌ ਪਚਾਨਵੇਂ, ਉਹ ਤੁਹਾਡੇ ਸਾਹਮਣੇ ਖਿਦਮਤ।
ਹੂੰ ਵਾਹ, ਚਲੋ ਆਉਣ ਦਿਓ ਫਿਰ ਇੱਕ ਸਥਾਈ ਤੇ ਇੱਕ ਅੰਤਰਾ ਤੁਹਾਨੂੰ ਉਸ ਗੀਤ ਦਾ ਅਸੀਂ ਸੁਣਾਉਂਦੇ ਹਾਂ ਪਹਿਲਾਂ।
ਹੂੰ ਦੱਸ ਪੁੱਤ ਤੇਰਾ ਹੈਡ ਡਾਊਨ ਕਾਸ ਤੋਂ, ਚੰਗਾ ਭਲਾ ਹੱਸਦਾ ਸੀ ਮੌਨ ਕਾਸ ਤੋਂ। ਆ ਜਿਹੜੇ ਦਰਵਾਜ਼ੇ ਵਿੱਚ ਬੋਰਡ ਚੱਕੀ ਖੜੇ ਆ, ਮੈਂ ਚੰਗੀ ਤਰ੍ਹਾਂ ਜਾਣਦਾ ਆ ਕੌਣ ਕਾਸ ਤੋਂ। ਕੁਝ ਇੱਥੇ ਚਾਂਦੀ ਚਮਕਾਉਣਾ ਚਾਹੁੰਦੇ ਨੇ, ਕੁਝ ਤੈਨੂੰ ਫੜ ਥੱਲੇ ਲਾਉਣਾ ਚਾਹੁੰਦੇ ਨੇ, ਕੁਝ ਕਨੇ ਆਏ ਇੱਥੇ ਭੁੱਖੇ ਫੇਮ ਦੇ, ਨਾਮ ਲੈ ਕੇ ਤੇਰਾ ਅੱਗੇ ਆਉਣਾ ਚਾਹੁੰਦੇ ਨੇ। ਮੁਸੀਬਤ ਤਾਂ ਮਰਦਾਂ ਤੇ ਪੈਂਦੀ ਰਹਿੰਦੀ ਐ, ਦਬੀ ਨਾ ਤੂੰ ਦੁਨੀਆ ਸਵਾਦ ਲੈਂਦੀ ਐ। ਨਾਲੇ ਜਿਹੜੇ ਰਸਤੇ ਤੇ ਤੂੰ ਤੁਰਿਆ, ਉੱਥੇ ਬਦਨਾਮੀ ਹਾਈ ਰੇਟ ਮਿਲੂਗੀ, ਨਿਤ ਕੰਟਰੋਵਰਸੀ ਕਰੇਟ ਮਿਲੂਗੀ, ਧਰਮਾਂ ਦੇ ਨਾਮ ਤੇ ਡਿਬੇਟ ਮਿਲੂਗੀ। ਸੱਚ ਬੋਲੇਗਾ ਤਾਂ ਮਿਲੂ ਦੋ ਸੌ ਪਚਾਨਵੇਂ, ਜੇ ਕਰੇਗਾ ਤਰੱਕੀ ਪੁੱਤ ਹੇਟ ਮਿਲੂਗੀ। ਕੁਝ ਕੀ ਬਚਾਉਣ ਸੱਭਿਆਚਾਰ ਲੁੱਟ ਕੇ, ਜਣਾ ਖਾਣਾ ਦਿੰਦਾ ਏ ਵਿਚਾਰੇ ਉੱਠ ਕੇ। ਇੰਜ ਲੱਗੇ ਰੱਬ ਜਿਵੇਂ ਹੱਥ ਖੜੇ ਕਰ ਗਿਆ ਬੜਾ ਜਦੋਂ ਸੁਬਾਹ ਅਖਬਾਰ ਉੱਠ ਕੇ। ਚੁੱਪ ਰਹਿ ਪੁੱਤਰਾਂ ਨੀ ਭੇਤ ਖੋਲੀ ਦੇ, ਲੀਡਰ ਨੇ ਇੱਥੇ ਅਖਦਾਰ ਗੋਲੀ ਦੇ। ਜਿਨ੍ਹਾਂ ਦੇ ਜਵਾਕਾਂ ਦੇ ਨਾਲ ਚੋਣ ਦੇ ਸਕੀਮ ਆ, ਰਾਖੇ ਬਣੇ ਫਿਰਦੇ ਓ ਮਾਂ ਬੋਲੀ ਦੇ। ਝੂਠ ਨਹੀਂ ਇੱਥੋਂ ਦੇ ਫੈਕਟ ਇਹ ਵੀ ਨੇ, ਚੋਰ ਬੰਦੇ ਉਰੋਂ ਦੇ ਸਮਾਜ ਸੇਵੀ ਨੇ। ਸੱਚ ਵਾਲਾ ਬਾਣਾ ਬਾਝੋਂ ਲੋਕ ਲੁੱਟਦੇ, ਸਜ਼ਾ ਇਹਨਾਂ ਨੂੰ ਵੀ ਛੇਤੀ ਵੇਟ ਮਿਲੂਗੀ।
ਕੰਟਰੋਵਰਸੀ ਕ੍ਰੀਏਟ ਮਿਲੂਗੀ, ਧਰਮਾਂ ਦੇ ਨਾਮ ਤੇ ਡਿਬੇਟ ਮਿਲੂਗੀ। ਸੱਚ ਬੋਲੇਗਾ ਤਾਂ ਮਿਲੂ ਦੋ ਸੌ ਪਚਾਨਵੇਂ, ਜੇ ਕਰੇਗਾ ਤਰੱਕੀ ਪੁੱਤ ਗੇਟ ਮਿਲੂਗੀ। ਨਿਤ ਕੰਟਰੋਵਰਸੀ ਕ੍ਰੀਏਟ ਮਿਲੂਗੀ, ਧਰਮਾਂ ਦੇ ਨਾਮ ਤੇ ਡਿਬੇਟ ਮਿਲੂਗੀ। ਸੱਚ ਬੋਲੇਗਾ ਤਾਂ ਮਿਲੂ ਦੋ ਸੌ ਪਚਾਨਵੇਂ, ਜੇ ਕਰੇਗਾ ਤਰੱਕੀ ਪੁੱਤ ਗੇਟ ਮਿਲੂਗੀ।
ਵਾਹ ਜੀ ਵਾਹ! ਤੇ ਗੀਤ ਤੁਸੀਂ ਸੁਣਿਆ ਤੇ ਬਰਾੜ ਸਾਹਿਬ, ਅਹ ਸੁਣਿਆ ਗੀਤ ਤੁਸੀਂ ਵੀ ਹਨਾ, ਤੇ ਕਿਵੇਂ ਲੱਗਿਆ ਤੁਹਾਨੂੰ ਗੀਤ ਇਹ?
ਉਹਨਾਂ ਨੂੰ ਬਹੁਤ ਵਧੀਆ ਲੱਗਾ ਜੀ। ਅਤੇ ਪਹਿਲਾਂ ਮੈਨੂੰ ਸਿੱਧੂ ਮੂਸੇਵਾਲਾ ਪਸੰਦ ਨਹੀਂ ਸੀਗਾ ਜੀ, ਪਰ ਜ ਨਾ ਸਹੀ ਗੱਲ ਜਿਹੜੀ, ਅਤੇ ਬਾਅਦ 'ਚ ਮੈਂ ਇਹਦੇ ਗੀਤ ਸੁਣੇ ਅਤੇ ਬਹੁਤ ਵਧੀਆ ਗੀਤ ਸੀਗੇ ਜੀ, ਅਤੇ ਆਹ ਤਾਂ ਮੈਨੂੰ ਬਹੁਤ ਵਧੀਆ ਲੱਗਦਾ ਗੀਤ ਜੀ।
ਪਹਿਲਾਂ ਪਸੰਦ ਨਹੀਂ। ਆ ਬਿਲਕੁਲ। ਸੋ ਬਹੁਤ ਸਾਰਾ ਜਿਹੜਾ ਵਾਦ ਵਿਵਾਦ ਆ ਜਾਂ ਇਸ ਨਾਮ ਦੇ ਨਾਲ ਜੁੜਿਆ ਸੀ, ਪਰ ਸਿੱਧੂ ਮੂਸੇਵਾਲਾ ਦੇ ਕੁਛ ਜਿਹੜੇ ਆਖਰ ਦੇ ਗੀਤ ਨੇ ਜਾਂ ਉਸ ਤੋਂ ਬਾਅਦ ਜਿਹੜੇ ਉਹ ਗੀਤ ਫਿਰ ਦੁਬਾਰਾ ਫੇਮਸ ਹੋਏ ਨੇ, ਸੋ ਵਾਕਈ ਉਹਨਾਂ ਲੋਕਾਂ ਨੂੰ ਵੀ ਅੱਛੇ ਲੱਗੇ ਉਹ ਜਿਹੜੇ ਕਿਸੇ ਟਾਈਮ ਦੇ ਉੱਤੇ ਸਿੱਧੂ ਮੂਸੇਵਾਲਾ ਨੂੰ ਸੁਣਨਾ ਪਸੰਦ ਨਹੀਂ ਸੀ ਕਰਦੇ। ਸੋ ਵਾਕਈ ਬਹੁਤ ਵੱਡੀ ਜਿਹੜੀ ਇਹ ਅ, ਇਸ ਨ- ਜਿਹੜੇ ਕਲਾਕਾਰ ਦਾ ਅੱਜ ਨਾਮ ਪੂਰੀ ਦੁਨੀਆ ਦੇ ਵਿੱਚ ਹੈ। ਤੇ ਅੱਜ ਸੁਰਿੰਦਰ, ਹੋਰ ਇਸ ਤੋਂ ਇਲਾਵਾ ਕੀ ਕਰਦੇ ਹੋ, ਕੀ ਸ਼ੌਂਕ ਆ ਤੁਹਾਡੇ?
ਅਮ ਜਿਵੇਂ ਤੁਸੀਂ ਦੱਸਿਆ ਪਹਿਲਾਂ ਹਨਾ ਵੀ ਅ, ਮੈਂ ਜਾ ਰਿਹਾ, ਮਤਲਬ ਮੈਂ ਵੀ ਜਾ ਰਿਹਾ ਇਹਨਾਂ ਨਾਲ ਹੁਸ਼ਿਆਰਪੁਰ ਕ੍ਰਿਕਟ ਟੀਮ 'ਚ ਖੇਲਣ ਐਜ਼ ਅ ਬੀ ਵਨ ਬੈਟਰ।
ਹੂੰ
ਤੇ ਉਸ ਤੋਂ ਇਲਾਵਾ I am a good commentator and ਇੱਕ ਸਪੈਸ਼ਲਿਸਟ ਐਂਕਰ ਬਣਨ ਦੀ ਮੇਰੀ ਤਿਆਰੀ ਹੈ ਜੀ।
ਵੈਰੀ ਗੁੱਡ। ਅੱਛਾ, ਥੋੜਾ ਜਿਹਾ ਮੈਨੂੰ ਦੱਸ ਦਿਓ, ਆਪਾਂ ਮੰਨ ਲਓ ਵੀ ਹੁਣ ਭਾਰਤ ਅਤੇ ਪਾਕਿਸਤਾਨ ਦਾ ਮੈਚ ਚੱਲ ਰਿਹਾ ਤੇ ਮੰਨ ਲਓ ਹੁਣ ਮੌਜੂਦਾ ਆਪਣਾ ਵਿਰਾਟ ਕੋਹਲੀ ਜਿਹੜਾ ਉਹ ਬੱਲੇਬਾਜ਼ੀ ਕਰ ਰਿਹਾ ਤੇ ਬੋਲਰ ਤੁਸੀਂ ਚੂਜ਼ ਕਰ ਲਓ ਕਿਹੜਾ ਕਰਨਾ ਹੈ, ਤੇ ਭਾਰਤ ਨੂੰ ਲਾਸਟ ਦੀਆਂ ਤਿੰਨ ਬੋਲਾਂ ਦੇ ਵਿੱਚ ਅ, ਤਕਰੀਬਨ ਤੇਰਾਂ ਕੁ ਰਨ ਆਪਾਂ ਮੰਨ ਲਈਏ ਵੀ ਬਣਾਉਣ ਨੂੰ ਬਾ- ਬਾਕੀ ਬਚੇ ਹੋਏ ਨੇ, ਤੇ ਕਰਿਓ ਜਰਾ ਤਿੰਨ ਕੁ ਬੋਲਾਂ ਦੀ ਕਮੈਂਟਰੀ ਕਿਸ ਤਰ੍ਹਾਂ ਹੋਊਗੀ ਫਿਰ ਉਹ।
ਜੀ। ਜੀ। ਜੀ ਜੀ। ਜੀ ਅ, ਦੇਖੋ, ਅ, ਤਿੰਨ ਕਮੈਂਟਰੀ ਵੀ ਦੋ ਟਾਈਪ ਦੀ ਹੁੰਦੀ ਹੈ, ਇੱਕ ਆਕਾਸ਼ਵਾਣੀ ਤੇ ਆਉਂਦੀ ਹੈ ਤੇ ਇੱਕ ਟੀਵੀ ਤੇ ਆਉਂਦੀ ਹੈ।
ਹਾਂਜੀ, ਹਾਂ, ਹੁਣ ਤੁਸੀਂ ਦੱਸੋ ਵੀ ਪਹਿਲਾਂ ਤੁਸੀਂ, ਮੈਂ ਦੋਨੋਂ ਸੁਣਾਂਗੇ ਸਾਡੇ ਦਰਸ਼ਕ, ਤੇ ਸਭ ਤੋਂ ਪਹਿਲਾਂ ਆਕਾਸ਼ਵਾਣੀ ਦੀ ਸੁਣਾ ਦਿਓ, ਕਿਉਂਕਿ ਬਹੁਤ ਸਾਰੇ ਸਾਡੇ ਜਿਹੜੇ ਦਰਸ਼ਕ ਨੇ ਉਹ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠੇ ਨੇ ਤੇ ਉਹਨਾਂ ਦਾ ਆਕਾਸ਼ਵਾਣੀ ਦੇ ਨਾਲ ਬਹੁਤ ਬਹੁਤ ਵਾਸਤਾ ਰਿਹਾ, ਜਿਸ ਤਰ੍ਹਾਂ ਮੇਰਾ ਆਪਦਾ ਰਿਹਾ।
ਹੁਣ ਤੁਸੀਂ ਦੱਸੋ ਕਿਹੜੀ ਸੁਣਨੀ ਜੀ।
ਤੇ ਆਕਾਸ਼ਵਾਣੀ ਦੀ ਕਮੈਂਟਰੀ ਦਾ ਇੱਕ ਆਪਣਾ ਰੰਗ ਸੀ, ਕਿਉਂਕਿ ਇਹ ਕਮੈਂਟਰੀ ਜਿਹੜੀ ਹੈ ਨਾ ਆਕਾਸ਼ਵਾਣੀ ਦੀ, ਉਹ ਆਪਣੇ ਆਪ ਦੇ ਵਿੱਚ ਇੱਕ ਪਿਕਚਰ ਕ੍ਰੀਏਟ ਕਰ ਦਿੰਦੀ ਸੀ।
ਦੇਖੋ ਇੱਕ ਜੀ ਜੀ ਜੀ
ਐਦਾਂ ਲੱਗਦਾ ਹੁੰਦਾ ਸੀ ਵੀ ਅਸੀਂ ਗਰਾਊਂਡ ਦੇ ਵਿੱਚ ਖੜੇ ਹਾਂ, ਅਸੀਂ ਸਭ ਕੁਝ ਦੇਖ ਰਹੇ ਹਾਂ, ਇਸ ਤਰ੍ਹਾਂ ਹੀ ਲੱਗਦਾ ਸੀ ਨਾ।
ਜੀ ਜੀ।
ਸੋ ਪਹਿਲਾਂ ਆਕਾਸ਼ਵਾਣੀ ਤੋਂ ਹੀ ਆਉਣ ਦਿਓ, ਫਿਰ ਚੱਲਿਓ, ਕਿਸ ਕਮੈਂਟ ਕਿਸ ਕਮੈਂਟੇਟਰ ਨੂੰ ਜ਼ਿਆਦਾ ਪਸੰਦ ਕਰਦੇ ਹੋ?
ਦੇਖੋ, ਕਮੈਂਟੇਟਰ ਸਾਰੇ ਵਧੀਆ ਹੈ, ਪਰ ਅ, ਮੈਂ ਵਿਰੇਂਦਰ ਸਿੰਘ ਨੂੰ ਬਹੁਤ ਸੁਣਿਆ, ਸੋ ਮੇਰੀ ਥੋੜੀ ਬਹੁਤ ਆਵਾਜ਼ ਵੀ ਉਹਨਾਂ ਵਰਗੀ ਹੈ, ਸੋ ਖਿਦਮਤ।
ਜੀ ਜੀ,
ਅੱਛਾ, ਇੱਕ ਛੋਟਾ ਜਿਹਾ ਟਵਿਸਟ ਹੁੰਦਾ ਹੁੰਦਾ ਹੈ, ਜਿਵੇਂ ਆਪਾਂ ਕਮੈਂਟਰੀ ਸੁਣ ਰਹੇ ਹਾਂ ਨਾ, ਤੇ ਜਿਵੇਂ और इस बार विराट कोहली के लिए तैयार शाहीन शाह अफरीदी, शाहीन शाह अफरीदी की गेंद, इस बार विराट कोहली ने इस गेंद को उठा दिया, हवा में गेंद।
ਹਾਂਜੀ, ਹਾਂ ਹਾਂ।
ये आकाशवाणी है, अब आप इनसे समाचार सुनिए। ये फिर <laughs> जी <laughs> जी बिल्कुल
ਇਹ ਫਿਰ ਵਿੱਚ ਕਈ ਵਾਰੀ ਮੂਡ ਜਿਹਾ ਖਰਾਬ ਹੋ ਜਾਂਦਾ ਸੀ ਤੇ ਜਿੱਦਾਂ ਉਧਰੋਂ ਇੱਕ ਵੱਜ ਕੇ ਪੰਜ ਮਿੰਟ ਵਾਲੀਆਂ ਖਬਰਾਂ ਆ ਜਾਣੀਆਂ ਤੇ ਇਧਰੋਂ ਆਪਣਾ ਕੰਮ ਜਿਹੜਾ ਭਖਿਆ ਹੁੰਦਾ ਸੀ, ਫਿਰ ਆਪਾਂ ਸਟੇਸ਼ਨ ਲੱਭਦੇ ਹੁੰਦੇ ਸੀ ਵੀ ਹੁਣ ਕੀ ਕਿਹੜੇ ਤੇ ਚੱਲਦਾ, ਦਿੱਲੀ ਡੀ ਤੇ ਚੱਲਦਾ ਜਾਂ ਸੂਰਤ ਤੇ।
ਜੀ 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 ਉਧਰੋਂ ਹਾਂਜੀ ਹਾਂ ਕਰ ਕਰਕੇ ਆਪਾਂ ਮਤਲਬ ਸਰਚ ਕਰਦੇ ਹੁੰਦੇ ਸੀ, ਬੀਬੀਸੀ ਫੜ ਲਿਆ ਜੀ।
ਬਿਲਕੁਲ, ਹਾਂ
ਹੁਣ ਪੇਸ਼ ਹੈ ਜੋ ਤੁਸੀਂ ਮੇਰੇ ਨਾਲ ਅੱਗੇ ਫਰਮਾਇਸ਼ ਰੱਖੀ ਹੈ।
ਹਾਂ।
ਹਾਂਜੀ, ਉਹ ਤਾਂ ਯਾਰ
ਸੋ ਆਓ ਜੀ, ਤੇ ਆਪਾਂ ਹੁਣ ਉਧਰ ਆਈਏ ਤੇ ਹੁਣ ਜਿੱਦਾਂ ਮੈਂ ਮੰਨ ਲਓ ਲ- ਅੱਗੇ ਚੱਲੀਏ ਆਪਾਂ, ਹੁਣ ਆਕਾਸ਼ਵਾਣੀ ਦੀ ਤਾਂ ਕਮੈਂਟਰੀ ਹੋ ਗਈ ਹੈ ਤੇ ਇਹਦੇ ਵਿੱਚ ਵਿਘਨ ਵੀ ਆ ਗਿਆ ਤੇ ਆਪਾਂ ਨਵਾਂ ਸਟੇਸ਼ਨ ਵੀ ਲੱਭ ਲਿਆ, ਤੇ ਟੀਵੀ ਦੇ ਉੱਤੇ ਕਿਸ ਤਰ੍ਹਾਂ ਚੱਲਦੀ ਹੈ commentary?
ਜੀ ਜੀ ਜੀ। TV ਤੇ ਉੱਤੇ ਦੇਖੋ, ਜਿਹੜੇ ਹੁੰਦੇ ਆ ਇੰਗਲਿਸ਼ ਕਮੈਂਟੇਟਰ, ਠੀਕ ਹੈ, ਉਹ ਪੂਰੀ ਐਨਰਜੀ ਵਗੈਰਾ ਲੈ ਕੇ ਆਉਂਦੇ ਆ, ਪੀ ਪੂ ਕੇ ਹਨਾ, ਸਭ ਕੁਝ ਕਰਕੇ। Yeah, Virat Kohli is playing really good, fantastic batting now this time now. Here he goes, Kohli. Yeah, play on the side, and he pick up, and pick up is really good now. It's gone for four runs. It's a very good timing now for Kohli. And what did you drive? Just a beautiful shot, and look at that, look at that beautiful boundary to finish that over. ninety-six for one India after nine overs.
Very good, very good ਬਾਈ, ਇੱਕ ਵਾਰੀ ਤਾੜੀਆਂ ਤਾਂ ਜ਼ਰੂਰ ਮਾਰ ਦਿਓ ਯਾਰ, ਤੁਸੀਂ ਖਿਡਾਰੀ ਹੋ ਸਾਰੇ।
ਜੀ, ਇੱਕ ਰਵੀ ਸ਼ਾਸਤਰੀ ਹੈ, ਬੜਾ ਮਤਲਬ ਬਹੁਤ ਪਹੁੰਚੀ ਹੋਈ ਚੀਜ਼ ਹੈ ਨਾ ਜੀ।
ਹਾਂ, ਬਹੁਤ ਫੇਮਸ ਖਿਡਾਰੀ ਰਹੇ ਆਪਣੇ ਸਮੇਂ ਦਾ। ਹਾਂ
ਉਹ ਮਤਲਬ ਆਂਦਾ ਹੁੰਦਾ ਹੈ ਜਦੋਂ ਟਾਸ ਕਰਵਾਉਂਦੇ ਆ, ਸੋ ਹਾਂਜੀ, ਪਿਚਰ ਪਹਿਲੇ ਪਹਿਲਾ ਟਾਸ, ਹਾਂਜੀ।
ਹਾਂ, ਪਿਚ ਰਿਪੋਰਟ ਵੀ ਲੈ ਕੇ ਆਉਂਦਾ। ਹਾਂ
And it's a big and big and biggest match on side now, and welcome to Mumbai and Wankhede, please outing now, and it's a big and biggest blockbuster on side now. Both captain on alongside now, Virat Kohli of India and with Babar Azam on Pakistan. It's time for toss, and match referee Chris Broad, it's time for toss.
ਯਾਰ ਵਾਹ, very good, very good, very good.
ਕਿਆ
ਸੋ ਇਹ ਦਰਸ਼ਕੋ ਕਲਾ ਇਹ, ਸੋ ਬੇਸ਼ੱਕ ਦੇਖ ਨਹੀਂ ਸਕਦੇ ਸੁਰਿੰਦਰ, ਪਰ ਚਿਹਰੇ ਦੀ ਮੁਸਕਾਨ ਦੱਸਦੀ ਹੈ ਕਿੰਨਾ ਆਨੰਦ ਜਿਹੜਾ ਇਹ ਲੈਂਦੇ ਨੇ ਜ਼ਿੰਦਗੀ ਦਾ।
ਜੀ
ਅੱਛਾ, ਅਹ, ਕਿੰਨੇ ਭੈਣ ਭਰਾ ਹੋ ਤੁਸੀਂ?
ਅ ਇੱਕ ਕੱਲਾ ਸਵਾ ਲੱਖ ਦੇ ਬਰਾਬਰ।
ਸਵਾ ਲੱਖ। ਸੋ ਕੱਲਾ ਕੱਲਾ ਪੁੱਤ ਮਾਂ ਬਾਪ ਦਾ, ਤੇ ਮੰਮੀ ਡੈਡੀ ਤੁਹਾਡੇ?
ਮੰਮਾ ਡੈਡਾ ਮੰਮਾ ਡੈਡੀ ਦੋਨੋਂ ਹੈ, ਸਿਰਸਾ ਰਹਿੰਦੇ ਆ ਇਸ ਟਾਈਮ ਜੀ।
ਹੂੰ। ਸੋ ਇਕੱਲੇ ਤੁਸੀਂ ਮੰਨ ਲਓ ਭਰਾ ਹੋ ਆਪਣੇ ਪਰਿਵਾਰ ਦੇ ਵਿੱਚ, ਮਾਂ ਬਾਪ ਦੇ ਇਕਲੌਤੇ ਪੁੱਤ ਹੋ ਤੁਸੀਂ।
ਹਾਂਜੀ।
ਤੇ ਨਿਗਾਹ ਦੀ ਪ੍ਰੋਬਲਮ ਬਾਈ ਜੀ ਤੁਹਾਨੂੰ ਕਦੋਂ, ਬਾਈ ਬਰਥ ਸੀ ਜਾਂ ਕਿੱਦਾਂ?
ਨਿਗਾਹ ਦੀ ਪ੍ਰੋਬਲਮ ਮੈਨੂੰ ਬਾਏ ਬਰਥ ਹੈ। ਪੇਰੈਂਟਸ ਨੇ ਬਹੁਤ ਕੋਸ਼ਿਸ਼ ਕੀਤੀ ਕਿ ਇੱਥੋਂ ਗੱਲ ਬਣ ਜੇ, ਇੱਥੋਂ ਗੱਲ ਬਣ ਜੇ, ਪਰ ਹੈ ਨਾ, ਪਰ ਜੋ ਚੀਜ਼ ਰੱਬ ਨੇ ਹੀ ਨਹੀਂ ਦਿੱਤੀ, ਉਹ ਆਪਾਂ ਇਨਸਾਨ ਕਦੇ ਵੀ ਨਹੀਂ ਪਾ ਸਕਦੇ ਤੇ ਨਹੀਂ ਬਣਾ ਸਕਦੇ ਜੀ।
ਬਿਲਕੁਲ। ਕਦੇ ਜ਼ਿੰਦਗੀ ਦੇ ਵਿੱਚ ਕਦੇ ਮਲਾਲ ਨਹੀਂ ਆਇਆ ਵੀ ਯਾਰ ਵੀ ਮੈਂ ਵੀ ਦੇਖਦਾ ਹੁੰਦਾ ਤਾਂ?
ਆ ਮਲਾਲ ਦੇਖੋ ਐਵੇਂ ਤਾਂ ਕਦੇ ਨਹੀਂ ਆਇਆ, ਪਰ ਜਦੋਂ ਮਤਲਬ ਨਾਰਮਲੀ ਅਸੀਂ ਔਨ the field ਹੁੰਦੇ ਆ, ਗਰਾਊਂਡ 'ਚ ਨਾ, ਤੇ ਕਈ ਵਾਰ ਕੋਈ ਮਤਲਬ ਬਾਲ ਛੁੱਟ ਕੇ ਵਿਕਟ ਤੇ ਵੱਜ ਜਾਂਦੀ ਹੈ, ਫਿਰ ਥੋੜਾ ਜਿਹਾ ਮਲਾਲ ਹੁੰਦਾ ਵੀ ਦਿਖਦਾ ਹੁੰਦਾ ਤੇ ਉੱਪਰ ਦੀ ਜਾਂਦੀ, ਫਿਰ ਫੀਲਡਰ ਵੀ ਦੇਖਦਾ ਰਹਿੰਦਾ ਬਾਲ ਕਿੱਧਰ ਚਲੀ ਗਈ।
ਕਿਆ ਬਾਤ ਹੈ, ਇਹ ਹੌਸਲਾ। ਸੋ ਇਹ ਹੈ ਜੀ ਜ਼ਿੰਦਗੀ ਨੂੰ ਜਿਹੜਾ ਕਲੋਲਾਂ ਕਰਦੀ ਇਹ ਜ਼ਿੰਦਗੀ ਹੈ।
ਜੀ
ਸੋ ਮੈਂ ਅਕਸਰ ਕਹਿਣਾ ਹੁੰਦਾ ਕਿ ਜਿਹੜੇ ਵੀ ਅੰਗਹੀਣ ਜਾਂ ਸਾਡੇ ਨੇਤਰਹੀਣ ਭੈਣ ਭਰਾ ਨੇ ਨਾ, ਇਹਨਾਂ ਦਾ ਜਜ਼ਬਾ ਆਪਣੇ ਆਪ ਦੇ ਵਿੱਚ ਬਾ ਕਮਾਲ ਹੈ, ਕਿਉਂਕਿ ਮੇਰੀ ਆਪ ਦੀ ਵੀ ਨਿਗਾਹ ਘੱਟ ਹੈ। ਅਸੀਂ ਆਪਣੇ ਪਰਿਵਾਰ ਦੀ ਮੈਂ ਅਗਰ ਗੱਲ ਕਰਾਂ ਤਾਂ ਅਸੀਂ ਪੰਜ ਭੈਣ ਭਰਾਵਾਂ ਦੇ ਵਿੱਚ ਸਾਡੀ ਨਿਗਾਹ ਦੀ ਪ੍ਰੋਬਲਮ ਸੀ, ਪਰ ਉਸ ਵਾਹਿਗੁਰੂ ਦੀ ਕਿਰਪਾ ਦੇ ਨਾਲ ਅੱਜ ਅਸੀਂ ਦੋਨੋਂ ਭਰਾ ਜਿਹੜੇ ਆ ਸਰਕਾਰੀ ਨੌਕਰੀਆਂ ਤੇ ਆ। ਤੇ ਇਸ ਤੋਂ ਇਲਾਵਾ ਗੱਲ ਕਰੀਏ ਤਾਂ ਜਿਹੜੀਆਂ ਇਸ ਗੱਲ ਦਾ ਦੁੱਖ ਤੇ ਮਲਾਲ ਮੇਰੀ ਸਾਰੀ ਜ਼ਿੰਦਗੀ ਮੈਨੂੰ ਰਹੇਗਾ ਕਿ ਮੇਰੀਆਂ ਜਿਹੜੀਆਂ ਸਿਸਟਰ ਸੀਗੀਆਂ ਦੋਨੋਂ ਵੱਡੀਆਂ ਸੀ, ਉਹਨਾਂ ਨੂੰ ਅਸੀਂ ਪੜ੍ਹਾ ਨਹੀਂ ਸਕੇ ਕਿਉਂਕਿ ਸਾਨੂੰ ਬਲਾਈਂਡ ਸਕੂਲ ਦਾ ਲੇਟ ਪਤਾ ਲੱਗਿਆ ਸੀ। ਔਰ ਮੇਰੀ ਇਸ ਵੀਡੀਓ ਦੇ ਮਾਰਫਤ ਜਿਹੜੀ ਆ ਸਾਡੇ ਜਿਹੜੇ ਦਰਸ਼ਕ ਸਾਨੂੰ ਦੇਖ ਰਹੇ ਨੇ, ਉਹਨਾਂ ਨੂੰ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ ਵੀ ਤੁਹਾਡੀ ਆਸ-ਪਾਸ ਪਹਿਲੀ ਗੱਲ ਤਾਂ ਪ੍ਰਮਾਤਮਾ ਕਰੇ ਕਿ ਇਸ ਤਰ੍ਹਾਂ ਦਾ ਕੋਈ ਬੱਚਾ ਕੋਈ ਨਾ ਹੋਵੇ, ਤੇ ਜੇਕਰ ਤੁਹਾਨੂੰ ਕੋਈ ਨੇਤਰਹੀਣ ਬੱਚਾ ਕੋਈ ਮਿਲਦਾ ਤਾਂ ਉਹਨੂੰ ਜ਼ਰੂਰ ਜਿਹੜਾ ਰਾਬਤਾ ਉਹਦਾ ਤੁਸੀਂ ਸਾਡੇ ਤੱਕ ਕਰਵਾਓ ਤਾਂ ਕਿ ਅਸੀਂ ਉਸ ਬੱਚੇ ਨੂੰ ਵਧੀਆ ਸਕੂਲ ਤੱਕ ਉਹਨੂੰ ਲੈ ਕੇ ਚੱਲੀਏ। ਜਿਸ ਤਰ੍ਹਾਂ ਇਹ ਸਾਰੇ ਬੱਚੇ ਪੜ੍ਹ ਰਹੇ ਨੇ, ਪੜ੍ਹਾਈ ਕਰਕੇ ਜਿੱਦਾਂ ਜੋਬ, ਸਰਕਾਰੀ ਜੋਬ ਦੇ ਵਿੱਚ ਇੱਕ ਪਰਸੈਂਟ ਰਾਖਵਾਂ ਕੋਟਾ ਨੇਤਰਹੀਣਾਂ ਦਾ, ਤੇ ਉਹਦੇ ਦੇ ਵਿੱਚ ਕੁਛ ਜੋਬ ਵੀ ਕਰਦੇ ਆ ਤੇ ਕੁਛ ਜੋਬ ਦੀ ਉਡੀਕ ਦੇ ਵਿੱਚ ਵੀ ਨੇ, ਕਈਆਂ ਦੀ ਪੜ੍ਹਾਈ ਚੱਲ ਰਹੀ ਹੈ। ਸੁਰਿੰਦਰ, ਅਗਰ ਗੱਲ ਕਰੀਏ ਤਾਂ ਤੁਹਾਡੀ ਪੜ੍ਹਾਈ ਦੀ ਤੇ ਕੀ ਕਰ ਰਹੇ ਹੋ ਤੁਸੀਂ ਇਸ ਟਾਈਮ?
ਮੈਂ ਇਸ ਵਕਤ ਆਪਦੀ ਮਤਲਬ ਪਲੱਸ ਟੂ ਕਲਾਸ ਦੇ ਵਿੱਚ ਹਾਂ ਜੀ।
ਪਲੱਸ ਟੂ ਕਰ ਰਹੇ ਹੋ ਤੇ ਵੈਰੀ ਗੁੱਡ।
ਹਾਂਜੀ।
ਤੇ ਕੀ ਟਾਰਗੇਟ ਆ ਤੁਹਾਡਾ ਅੱਗੇ?
ਔਰ ਟਾਰਗੇਟ ਤਾਂ ਬਹੁਤ ਹੈ, ਲੇਕਿਨ ਕਹਿੰਦੇ ਹੁੰਦੇ ਕਿ ਵੀ ਹਰ ਚੀਜ਼ ਮਿਲ ਜਾਏ ਉਹ ਵੀ ਸੰਭਵ ਨਹੀਂ ਹੈ।
ਹੂੰ
ਤੋ ਮੈਂ ਆਪਦੇ ਤਿੰਨ ਗੋਲ ਜੋ ਸਭ ਤੋਂ ਜ਼ਿਆਦਾ ਮਤਲਬ ਰੱਖੇ ਹੋਏ ਅੱਗੇ।
ਹਾਂਜੀ,
ਪਹਿਲਾ ਗੋਲ ਮੇਰਾ ਹੈਗਾ ਇੱਕ ਦੇਸ਼ ਦਾ ਚੰਗਾ ਤੇ ਸੁੱਚਾ ਤੇ ਸੱਚਾ ਨਾਗਰਿਕ ਬਣਾ ਜੀ।
ਵੈਰੀ ਗੁੱਡ,
ਦੂਜਾ ਮੇਰਾ ਗੋਲ ਹੈਗਾ ਇੱਕ ਕਾਬਿਲ ਆਈ ਏ ਐਸ ਆਫੀਸਰ ਬਣਨ ਦਾ, ਹਨਾ।
ਵੈਰੀ ਗੁੱਡ,
ਤੇ ਇੱਕ ਮੇਰਾ ਮਤਲਬ ਮੈਨੂੰ ਬੋਲਣ ਦਾ ਬਹੁਤ ਸ਼ੌਂਕ ਹੈ ਨਾ, ਤੁਸੀਂ ਜਿੰਨਾ ਮਰਜ਼ੀ ਚੁੱਪ ਕਰਾ ਲਓ ਮੈਂ ਚੁੱਪ ਨਹੀਂ ਹੋਣਾ ਜਲਦੀ। ਫਿਰ ਮੈਨੂੰ ਇੱਕ ਵਕੀਲ ਬਣਨ ਦੀ ਇੱਕ ਕਹਿੰਦੇ ਵੀ ਦਿਲੋਂ ਉੱਠਦੀ ਇਹ ਚੀਜ਼ ਕਿ ਯਾਰ ਵਕੀਲ ਬਣਿਆ ਜਾਵੇ ਜੀ।
ਬਿਲਕੁਲ। ਅੱਛਾ, ਕਿਹਨੂੰ ਆਪਣਾ ਆਦਰਸ਼ ਕਿਹਨੂੰ ਮੰਨਦੇ ਹੋ
ਕਿਹਦੇ ਵਿੱਚ
ਜ਼ਿੰਦਗੀ ਦੇ ਵਿੱਚ? ਜੇ ਤੁਸੀਂ ਇਹ ਟਾਰਗੇਟ ਜਿਹੜੇ ਰੱਖੇ ਨੇ ਇਹਨਾਂ ਨੂੰ ਅਚੀਵ ਕਰਨ ਵਾਸਤੇ ਤੁਸੀਂ ਕਿਹਨੂੰ ਆਦਰਸ਼ ਮੰਨਦੇ ਹੋ?
ਜੀ?
ਕਿਸ ਤਰ੍ਹਾਂ ਕੀ ਤੁਹਾਡੇ ਮਨ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਆਈਆਂ, ਤਿੰਨ ਚਾਰ ਪੁਆਇੰਟ ਜਿਹੜੇ ਤੁਸੀਂ ਜ਼ਿੰਦਗੀ 'ਚ ਰੱਖੇ ਨੇ, ਇਹਨਾਂ ਨੂੰ ਅਚੀਵ ਕਰਨ ਦੀ ਤੁਸੀਂ ਜਿਹੜੀ ਆਪਣੀ ਮਨ ਦੇ ਵਿੱਚ ਤਾਂਘ ਰੱਖੀ ਹੈ, ਤੁਹਾਡੇ ਕਿਹੜੇ ਆਈਡੀਅਲ ਕਿਹੜੇ ਆ ਤੁਹਾਡੇ?
ਜੀ ਜੀ, ਪ੍ਰੇਰਨਾ ਹੈ ਨਾ ਜੀ। ਆਈਡੀਅਲ ਸਾਰਿਆਂ ਦਾ ਇੱਕ ਹੀ ਹੁੰਦਾ, ਮੇਰਾ ਵੀ ਇੱਕ ਹੈ, ਮੇਰੇ ਮਾਪੇ, ਕਿਉਂਕਿ ਸਾਡੀ ਸਟਾਰਟਿੰਗ ਜੋ ਫੈਮਿਲੀ ਸੀ ਉਹ ਬਹੁਤ ਪੂਅਰ ਸੀਗੀ ਤੇ ਮਾਪੇ ਦੀ ਸਟਰਗਲ ਨਾਲ ਉਹ ਮਤਲਬ ਉਹਨਾਂ ਨੇ ਬੁਲੰਦੀਆਂ ਛੂਹੀਆਂ ਆਪਦੀਆਂ, ਵਧੀਆ ਵਧੀਆ ਬਿਜ਼ਨਸ ਉਹਨਾਂ ਦਾ।
ਹੂੰ ਜੀ, ਵੈਰੀ
ਸੋ ਉਹਨਾਂ ਨੂੰ ਹੀ ਇੱਕ ਆਪਦਾ ਆਈਡੀਅਲ ਮੰਨਿਆ ਹੋਇਆ ਕਿ ਯਾਰ ਇੱਕ ਪੂਅਰ ਫੈਮਿਲੀ ਤੋਂ ਇੱਕ ਰਿਚ ਫੈਮਿਲੀ ਬਣੀ ਹੈ ਤੇ ਯਾਨੀ ਕੋਈ ਕਾਬਲੀਅਤ ਤਾਂ ਹੈ ਜੀ।
ਹੂੰ ਬਿਲਕੁਲ। ਸੋ ਆਪਣੇ ਮਾਪੇ ਨੂੰ ਆਪਣਾ ਆਈਡੀਅਲ ਮੰਨਦੇ ਨੇ ਸੁਰਿੰਦਰ, ਤੇ ਇਹਨਾਂ ਦਾ ਕਹਿਣਾ ਕਿ ਜਿਸ ਤਰ੍ਹਾਂ ਇਹਨਾਂ ਦੇ ਮਾਪੇ ਨੇ ਮਿਹਨਤ ਕਰਕੇ ਅੱਜ ਇਸ ਮੁਕਾਮ ਤੇ ਪਹੁੰਚੇ ਨੇ, ਅੱਛਾ ਬਿਜ਼ਨਸ ਉਹਨਾਂ ਨੇ ਆਪਣਾ ਸਟੇਬਲ ਕੀਤਾ, ਸੋ ਇਸ ਕਰਕੇ ਉਸ ਚੀਜ਼ ਦੇ ਨਾਲ ਆਪਣੇ ਅੱਗੇ ਵਧਣਾ ਚਾਹੁੰਦੇ ਨੇ।
ਜੀ।
ਸੋ ਅੱਛੀ ਗੱਲ ਹੈ। ਅੱਛਾ ਸੁਰਿੰਦਰ, ਇੱਕ ਗੱਲ ਕਰੀਏ ਕਿ ਜਿੱਦਾਂ ਤੁਸੀਂ ਜਿਹੜੀ ਪੜ੍ਹਾਈ ਦੀ ਸ਼ੁਰੂਆਤ ਆ ਤੁਹਾਡੀ ਪਲੱਸ ਟੂ ਦੇ ਵਿੱਚ ਤੁਸੀਂ ਪੜ੍ਹ ਰਹੇ ਹੋ ਇਸ ਟਾਈਮ ਪਟਿਆਲਾ ਦੇ ਵਿੱਚ, ਸ਼ੁਰੂਆਤ ਕਿੱਥੋਂ ਹੋਈ ਸੀ?
ਹਾਂਜੀ ਜੀ। ਸ਼ੁਰੂਆਤ ਹੋਈ ਸੀਗੀ ਮੈਂ ਜਦੋਂ ਪੰਜ ਸਾਲ ਦਾ ਸੀਗਾ, ਸਾਡੇ ਕੋਲੇ ਸੀਗਾ ਸਰਕਾਰ ਬਲਾਈਂਡ ਸਕੂਲ ਹੈ ਸਿਰਸਾ ਦੇ ਵਿੱਚ ਜੀ, ਉਹ ਏਟਥ ਕਲਾਸ ਤੱਕ ਹੈ।
ਹੂੰ ਸਿਰਸਾ ਦੇ ਵਿੱਚ ਹੈਗਾ, ਹਾਂ। ਹੂੰ
ਏਟਥ ਸਟੈਂਡਰਡ ਤੱਕ ਮੈਂ ਉੱਥੋਂ ਵਧੀਆ ਪੜ੍ਹਾਈ ਕੀਤੀ।
ਓਕੇ।
ਉਸ ਤੋਂ ਬਾਅਦ ਮਤਲਬ ਫਿਰ ਮੈਂ ਨਾਈਨਥ 'ਚ ਇੱਥੇ ਆ ਗਿਆ ਤੇ ਉਸ ਤੋਂ ਬਾਅਦ ਐਵੇਂ ਕੰਟੀਨਿਊ ਸਟੱਡੀ ਚੱਲ ਰਹੀ ਹੈ ਜੀ।
ਹੂੰ ਰਿਹਾ ਚੱਲਦਾ ਰਿਹਾ। ਤੇ ਫਿਰ ਖੇਡਣ ਦਾ ਸ਼ੌਂਕ ਕਿੱਥੋਂ ਪਿਆ?
ਖੇਡਣ ਦਾ ਸ਼ੌਂਕ ਮੈਨੂੰ ਤੀਜੀ ਚੌਥੀ ਕਲਾਸ ਤੋਂ ਪੈ ਗਿਆ ਸੀਗਾ।
ਹੂੰ
ਇੱਕ ਸਾਡੇ ਮਤਲਬ ਬਹੁਤ ਪਹੁੰਚੀ ਹੋਈ ਹਸਤੀ ਹੈ, ਮੈਂ ਨਾਮ ਨਹੀਂ ਲੈਣਾ ਚਾਹੂੰਗਾ,
ਹੂੰ ਨਹੀਂ ਲੈ ਦਿਓ, ਅੱਜ ਦੇਖੀ ਜਾਊ, ਲੈਣਾ ਹੀ ਨਹੀਂਗਾ।
ਨਹੀਂ ਬਸ ਮਤਲਬ ਉਹ ਖੁਦ ਵੀ ਕੁਝ ਨਹੀਂ ਬਣ ਪਾਏ, ਹਨਾ?
ਹਾਂ, ਅੱਛਾ।
ਤੇ ਉਹ ਮਤਲਬ ਮੈਨੂੰ ਕਹਿੰਦੇ ਹੁੰਦੇ ਸੀ।
ਫਿਰ ਇਸ ਤਰ੍ਹਾਂ ਦਾ ਨਾਮ ਤਾਂ ਨਾ ਹੀ ਲਈਏ ਤਾਂ ਚੰਗੀ ਗੱਲ ਹੈ, ਤੇ ਕਿਉਂਕਿ ਕੋਈ ਅਗਲਾ ਉਹਨੂੰ ਨਾ ਸਰਚ ਕਰਨ ਲੱਗ ਜਾਵੇ ਉਸ ਨਾਮ ਨੂੰ।
ਹਾਂ, ਬਿਲਕੁਲ ਬਿਲਕੁਲ, ਸਹੀ ਗੱਲ ਹੈ, ਸਹੀ ਗੱਲ ਹੈ, ਹਨਾ?
ਤਾਂ ਦੇਖੋ ਸੋਚ ਦੇਖੋ ਅ, ਅ, ਦਰਸ਼ਕੋ ਕਿ ਇੱਕ ਸੋਚ ਹੈ ਕਿ ਇਸ ਤਰ੍ਹਾਂ ਦੇ ਨਾਮ ਲੈਣਾ ਵੀ ਪਸੰਦ ਨਹੀਂ ਕਰਦੇ ਵੀ ਜਿਹੜੇ ਲੋਕ ਖੁਦ ਨਹੀਂ ਕਾਮਯਾਬ ਹੋਏ ਔਰ ਦੂਜਿਆਂ ਨੂੰ ਕਾਮਯਾਬ ਹੁੰਦਾ ਦੇਖਣਾ ਨਹੀਂ ਉਹ ਲੋਕ ਚਾਹੁੰਦੇ, ਉਸ ਤਰ੍ਹਾਂ ਦੇ ਲੋਕਾਂ ਦਾ ਨਾਮ ਲੈਣਾ ਵੀ ਕੀ ਹੈ। ਸੋ ਜੀ ਬਿਲਕੁਲ।
ਗਲਤ ਹੈ ਜੀ।
ਤੇ ਫਿਰ ਉਸ ਤੋਂ ਬਾਅਦ ਫਿਰ
ਫਿਰ ਮਤਲਬ ਮੈਂ ਪਹਿਲਾਂ ਅਹ, ਤੁਹਾਨੂੰ ਪਤਾ ਹੈ ਬਲਾਈਂਡਸ ਜਿਹੜੀ ਬਾਲ ਹੁੰਦੀ ਸਾਡੀ ਨਾਰਮਲ ਬਾਲ ਬਹੁਤ ਮਤਲਬ ਉਹ ਨੀਚੇ ਆਉਂਦੀ ਹੈ ਨਾ, ਤੇ ਮੈਨੂੰ ਕਾਫੀ ਅੰਡਰ ਆਰਮ ਬੋਲਿੰਗ ਹੁੰਦੀ ਹੈ, ਤੇ ਕਹਿੰਦੇ ਹੁੰਦੇ ਯਾਰ ਤੁਸੀਂ ਅੰਡਰ ਆਰਮ ਬਾਲ ਖੇਡਦੇ ਹੋ, ਕੀ ਤੁਹਾਡੀ ਸਕੋਪ ਹੈ?
ਅੰਡਰ ਆਰਮ ਬੋਲਿੰਗ।
ਕੁਝ ਹੈ ਤਾਂ ਹੈ ਨਹੀਂ, ਇੱਧਰ ਉੱਧਰ ਹੀ ਬਾਲ, ਰਿੜਮੀ ਬਾਲ ਕਹਿ ਦਿੰਦੇ ਆਪਣੇ ਪੰਜਾਬੀ 'ਚ ਕਿ ਰੁੜਮੀ ਬਾਲ ਖੇਡਦੇ ਹੋ ਤੁਸੀਂ ਤਾਂ, ਹਨਾ?
ਹੂੰ ਬਿਲਕੁਲ, ਹਾਂ ਹਾਂ।
ਤੇ ਅਸੀਂ ਆਖਿਆ ਯਾਰ ਸਾਡੀ ਰਿੜਮੀ ਬਾਲ ਹੀ ਸਾਨੂੰ ਕਾਮਯਾਬ ਬਣਾਊਗੀ, ਠੀਕ ਹੈ। ਉਹ ਕਹਿੰਦੇ ਯਾਰ ਕੁਝ ਨਹੀਂ ਬਣਦੀ, ਜਿਵੇਂ ਵਿਰਾਟ ਕੋਹਲੀ ਹੁਣੀ ਖੇਡਦੇ ਉੱਪਰ ਬਾਉਂਸ ਵਾਲੀ ਬਾਲ, ਉਹ ਖੇਲਿਆ ਕਰੋ।
ਹੂੰ
ਅਸੀਂ ਆਖਿਆ ਲੈ ਯਾਰ ਤੂੰ ਇੱਕ ਕੰਮ ਕਰ, ਤੂੰ ਸਾਡੀ ਰਿੜਮੀ ਬਾਲ ਖੇਡ ਕੇ ਦਿਖਾ ਦੇ, ਹੈਂ।
ਹੂੰ ਕੀ ਬਾਤ ਹੈ। ਹੂੰ
ਤੇ ਉਹ ਕਹਿੰਦਾ ਯਾਰ ਇਹ ਤਾਂ ਪੋਸੀਬਲ ਹੀ ਨਹੀਂ ਹੈ। ਕਹਿੰਦਾ ਯਾਰ ਅਸੀਂ ਬਾਲ ਚੱਕਣੀ ਹੁੰਦੀ ਉੱਪਰ, ਕਿਵੇਂ ਚੱਕਾਂਗੇ ਰਿੜਮੀ ਬਾਲ?
ਹੂੰ
ਮੈਂ ਕਿਹਾ ਬਸ ਫਿਰ ਅਸੀਂ ਉੱਪਰ ਵਾਲੀ ਨਹੀਂ ਖੇਡ ਸਕਦੇ, ਤੁਸੀਂ ਨੀਚਵੀਂ ਵਾਲੀ ਨਹੀਂ ਖੇਡ ਸਕਦੇ ਹੋ।
ਸੋ ਬਿਲਕੁਲ, ਸੋ ਇਹ ਹੌਸਲਾ ਹੌਸਲਾ ਦਾ ਕੀ ਦੇਣਾ, ਉਲਟਾ ਡੀਮੋਰਲਾਈਜ਼ ਕਰਨਾ।
ਅਲੱਗ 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 ਬੰਦੇ ਨੇ ਜੀ।
ਸੋ ਇੱਕ ਬਹੁਤ ਜਿਹੜਾ ਵੱਡੀ ਇੱਕ ਕਿਸੇ ਬੰਦੇ ਦੇ ਵਿੱਚ ਇਸ ਤਰ੍ਹਾਂ ਦੀ ਘਾਟ ਹੁੰਦੀ ਹੈ।
ਜੀ
ਸੋ ਫਿਰ ਹੁਣ ਬਾਕੀ ਜਿਹੜਾ ਸੁਨੇਹਾ ਜਿਹੜੇ ਤੁਹਾਨੂੰ ਦਰਸ਼ਕ ਦੇਖ ਰਹੇ ਨੇ Media Apna Punjab ਦੇ ਮਾਰਫਤ, ਉਹਨਾਂ ਦੇ ਲਈ ਕੋਈ ਸੁਨੇਹਾ?
ਆ ਸੁਨੇਹਾ ਮੇਰਾ ਇੱਕ ਹੀ ਹੈ ਜੀ, ਦੇਖੋ ਅੱਜ ਕੱਲ ਮਤਲਬ ਕਾਮਨ ਪ੍ਰੋਬਲਮ ਹੋ ਗਈ ਹੈ ਨਸ਼ੇ ਦੀ, ਹਨਾ?
ਹਾਂ ਬਿਲਕੁਲ
ਨਸ਼ਾ ਇੱਕ ਐਵੇਂ ਦੀ ਚੀਜ਼ ਹੈ ਜੋ ਬੰਦੇ ਨੂੰ ਅਰਸ਼ ਤੋਂ ਫਰਸ਼ ਤੇ ਲਿਆ ਦਿੰਦੀ ਹੈ, ਠੀਕ ਹੈ ਨਾ ਜੀ?
ਬਿਲਕੁਲ।
ਜੇ ਤੁਹਾਡੇ ਅੰਦਰ ਉਹ ਚੀਜ਼ ਹੈ ਤਾਂ ਹੁਣੇ ਮੇਰੀ ਗੱਲ ਸੁਣਦੇ ਹੀ ਛੱਡ ਦਿਓ, ਕਿਉਂਕਿ ਜੇ ਇਹ ਨਾ ਛੱਡਿਆ ਫਿਰ ਇਹਨੇ ਤੁਹਾਨੂੰ ਦੁਨੀਆ ਛਡਾ ਦੇਣੀ ਹੈ।
ਹੂੰ ਵੈਰੀ ਗੁੱਡ। ਫਿਰ ਇਹਨੇ ਤੁਹਾਨੂੰ ਨਹੀਂ ਛੱਡਣਾ। ਵੈਰੀ ਗੁੱਡ। ਸੋ ਇਹਨੇ ਤੁਹਾਡੀ ਜ਼ਿੰਦਗੀ ਛਡਾ ਦੇਣੀ ਹੈ। ਸੋ ਬਹੁਤ ਵੱਡੀ ਗੱਲ ਹੈ। ਸੋ ਇੱਕ ਬਹੁਤ ਵੱਡਾ ਮੈਸੇਜ ਹੈ। ਤੇ ਜਦੋਂ ਤੁਸੀਂ ਗਾਣੇ ਗੁਣੇ ਗਾਉਂਦੇ ਹੋ, ਕਦੇ ਨਸ਼ਿਆਂ ਦੇ ਉੱਤੇ ਵੀ ਕੁਝ ਗਾਇਆ, ਕਦੇ ਵੀ ਨਸ਼ਿਆਂ ਦੀ ਬੁਰਾਈ ਦੇ ਖਿਲਾਫ ਵੀ ਕੁਝ ਇਸ ਤਰ੍ਹਾਂ ਦਾ ਕਦੇ ਕਰਿਆ?
ਦੇਖੋ ਇਸ ਤਾਂ ਮੈਂ ਦੂਜੇ ਸਿੰਗਰਾਂ ਦੇ ਗਾਣਾ, ਪਰ ਮੈਂ ਇੱਕ ਮੈਂ ਚੀਜ਼ ਜੋ ਹੈਬਿਟ ਅਪਣਾਈ ਹੋਈ ਹੈ ਕਿ ਸਿੰਗਰ ਜਿੱਡਾ ਮਰਜ਼ੀ ਵੱਡਾ ਹੋਵੇ, ਹਨਾ, ਮੈਂ ਕੋਈ ਵੀ ਹਰ ਸਿੰਗਰ ਦੇ ਗਾਣੇ ਗਾਉਣਾ, ਪਰ ਮੈਂ ਕਿਸੇ ਵੀ ਸਿੰਗਰ ਦਾ ਸ਼ਰਾਬ ਵਾਲਾ ਗਾਣਾ ਨਹੀਂ ਗਾਉਂਦਾ, ਕਿਸੇ ਵੀ ਸਿੰਗਰ ਦਾ
ਹੂੰ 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 ਵੈਰੀ ਗੁੱਡ। ਸੋ ਬਹੁਤ ਵੱਡੀ ਗੱਲ ਹੈ ਤੇ ਨਸ਼ਿਆਂ ਤੋਂ ਹਮੇਸ਼ਾ ਬਚਣਾ ਚਾਹੀਦਾ। ਸੋ ਨੌਜਵਾਨੀ ਜਿੱਦਾਂ ਨਸ਼ੇ ਤੋਂ ਦੂਰ ਰਵੇ, ਜਿੱਦਾਂ ਬਾਈ ਜੀ ਨੇ ਦੱਸਿਆ ਕਿ ਜੇਕਰ ਤੁਸੀਂ ਨਾ ਛੱਡਿਆ ਫਿਰ ਇਹਨੇ ਤੁਹਾਨੂੰ ਕਾਸੇ ਜੋਗੇ ਨਹੀਂ ਛੱਡਣਾ।
ਨਹੀਂ ਛੱਡਣਾ ਜੀ।
ਸੋ ਬਿਲਕੁਲ, ਸੋ ਇਹ ਜ਼ਿੰਦਗੀ ਜਿੰਦਾਬਾਦ ਹੈ ਜੀ। ਅਗਲੇ ਐਪੀਸੋਡ ਦੇ ਵਿੱਚ ਫਿਰ ਕਿਸੇ ਹੋਰ ਖਾਸ ਸ਼ਖਸੀਅਤ ਨਾਲ ਮਿਲਾਂਗੇ। ਤੇ ਸੁਰਿੰਦਰ, ਥੋੜਾ ਜਿਹਾ ਕਿ ਯਾਰ ਗੱਲ ਮੇਰੇ ਤੋਂ ਪੁੱਛਣੀ ਮੈਂ ਭੁੱਲ ਗਿਆ, ਮੈਂ ਦੁਬਾਰਾ ਤੁਹਾਡੇ ਤੋਂ ਚਾਹੁੰਦਾ ਆ ਕਿ ਇਹ ਜਿਹੜੀ ਇੰਨੀ ਤੁਸੀਂ ਹਾਈ ਫਾਈ ਅੰਗਰੇਜ਼ੀ ਜਿਹੜੀ ਬੋਲ ਲੈਂਦੇ ਹੋ, ਇਹ ਸਾਰੀ ਕਿਵੇਂ ਸੰਭਵ ਹੋਇਆ?
ਹਾਂ ਜੀ ਜੀ
ਨਹੀਂ, ਆਮ ਤੌਰ ਦੇ ਉੱਤੇ ਆਪਾਂ ਦੇਖਦੇ ਹਾਂ ਸਾਡੇ ਪੰਜਾਬ ਦੇ ਜਿਹੜੇ ਨੌਜਵਾਨ ਨੇ ਉਹ ਬਾਰ੍ਹਵੀਂ ਦੇ ਵਿੱਚ ਜਾ ਕੇ ਜਦੋਂ ਮਾਈ ਮਾੜੀ ਮੋਟੀ ਆਈਲੈਟਸ ਵਗੈਰਾ ਕਰਨ ਲੱਗਦੇ ਨੇ, ਉਹ ਥੋੜ੍ਹੀ ਥੋੜ੍ਹੀ ਜਿਹੀ ਬੋਲਣ ਲੱਗਦੇ ਨੇ, ਉਹ ਵੀ ਮੇਨ ਮੇਨ ਜਿਹੀਆਂ ਗੱਲਾਂ ਵਿਚਾਰਿਆਂ ਨੂੰ ਪੱਲੇ ਪੈਂਦੀਆਂ।
ਜੀ
ਪਰ ਤੁਸੀਂ ਇਹ ਸਾਰਾ ਕੁਝ ਕਿਵੇਂ ਸੰਭਵ ਹੋਇਆ?
ਇਹ ਸੰਭਵ ਐ ਹੋਇਆ ਕਿ ਜਿੰਨੇ ਵੀ ਬੰਦੇ ਆ ਨਾ ਬਾਹਰਲੇ, ਆਊਟ ਆਫ ਪੰਜਾਬ, ਉਹ ਇਹ ਸੋਚਦੇ ਆ ਕਿ ਪੰਜਾਬੀ ਅੰਗਰੇਜ਼ੀ ਨਹੀਂ ਬੋਲ ਸਕਦੇ।
ਹੂੰ ਹਾਂ,
ਮੈਨੂੰ ਉਹ ਚੀਜ਼ ਬਹੁਤ ਖਲਦੀ ਹੈ ਯਾਰ।
ਅੱਛਾ,
ਮੈਂ ਕਿਹਾ ਯਾਰ ਕਮਾਲ ਹੋ ਗਈ ਤੁਹਾਡੇ ਲਈ। ਐਕਚੁਅਲੀ ਮੈਂ ਖੁਦ ਹਰਿਆਣਾ ਦਾ, ਪਰ ਮੇਰੀ ਜੋ ਪੰਜਾਬੀ ਹੈ, ਮੇਰਾ ਪੂਰਾ ਕਲਚਰ ਹੈ, ਜੋ ਮੇਰੀ ਰਿਲੇਟਿਵਸ ਹੈ, ਸਭ ਪੰਜਾਬੀ ਹੈ।
ਹਾਂ ਪੰਜਾਬੀ ਹੈ।
ਤੇ ਜਿੰਨੇ ਵੀ ਮਤਲਬ ਮੈਨੂੰ ਮਿਲਦੇ ਹੈ, ਚਾਹੇ ਅੱਜ ਕੱਲ੍ਹ ਦੇ ਸਟੂਡੈਂਟਸ ਲਾ ਲਓ, ਓਲਡ ਏਜ ਲਾ ਲਓ, ਉਹ ਕਹਿੰਦੇ ਨੇ ਯਾਰ, ਕਹਿੰਦੇ ਯਾਰ ਪੰਜਾਬੀ ਨਹੀਂ ਇੰਗਲਿਸ਼ ਬੋਲ ਸਕਦੇ। ਮੈਂ ਉਹਨਾਂ ਨੂੰ ਕਹਿਣਾ, ਮੈਂ ਕਿਹਾ ਲਓ ਹੁਣ ਸੁਣੋ ਤੁਸੀਂ ਪੰਜਾਬੀਆਂ ਦੀ ਅੰਗਰੇਜ਼ੀ, ਯਾ ਬੜਾ fantastic bro.
Oh, very good, very good. So ਇਹ ਹੈ ਜੀ ਜ਼ਿੰਦਗੀ ਜਿੰਦਾਬਾਦ, ਤੇ ਫਿਰ ਮਿਲਦੇ ਹਾਂ ਜੀ ਆਪਾਂ ਅਗਲੇ ਐਪੀਸੋਡ ਦੇ ਵਿੱਚ। ਬਹੁਤ ਬਹੁਤ ਧੰਨਵਾਦ ਅ, ਸਾਰੇ ਦਰਸ਼ਕਾਂ ਦਾ, ਸੋ ਸਾਰੇ ਜਿਨ੍ਹਾਂ ਨੇ ਇਸ ਪ੍ਰੋਗਰਾਮ ਨੂੰ ਦੇਖਿਆ।
Thank you sir.
ਤਾਂ ਮੈਂ ਫਿਰ ਲਾਸਟ ਦੇ ਵਿੱਚ ਜਿਹੜਾ ਇਸ ਸੰਸਥਾ ਦਾ ਵੀ ਜਿਹੜਾ ਨੰਬਰ ਹੈ, ਉਹ ਮੈਂ ਤੁਹਾਨੂੰ ਜ਼ਰੂਰ ਅਨਾਉਂਸ ਕਰਾਂਗਾ, ਅ, ਜਿਹੜਾ ਜ਼ੀਰੋ ਇੱਕ ਇੱਕ ਇਕਾਹਠ ਚਾਰ ਪੰਜਾਹ ਬਾਈ ਪੰਜਾਹ। ਇਸ ਤੋਂ ਇਲਾਵਾ ਦੂਸਰਾ ਨੰਬਰ ਹੈ ਜੀ ਜ਼ੀਰੋ ਇੱਕ ਇੱਕ ਇਕਾਹਠ ਦੋ ਪੰਜ ਤਿੰਨ ਤਿੰਨ ਨੌਂ ਉਣਾਸੀ। ਇਹਨਾਂ ਨੰਬਰਾਂ ਦੇ ਉੱਤੇ ਰਾਬਤਾ ਕਰਕੇ ਤੁਸੀਂ ਕਿਸੇ ਵੀ ਤਰ੍ਹਾਂ ਦੀ ਅਗਰ ਮਦਦ ਕਰਨੀ ਚਾਹੋ ਤਾਂ ਇਸ ਸੰਸਥਾ ਦੇ ਵਿੱਚ ਤੁਸੀਂ ਰਾਬਤਾ ਕਰ ਸਕਦੇ ਹੋ। ਸੋ ਹੋਰ ਵਧੇਰੇ ਜਾਣਕਾਰੀ ਦੇ ਲਈ ਇਹਨਾਂ ਨੇਤਰਹੀਨਾਂ ਦੀ ਕਿਸ ਤਰ੍ਹਾਂ ਇਹਨਾਂ ਨੂੰ ਅੱਗੇ ਸਕੂਲਾਂ ਦੇ ਵਿੱਚ ਪੜ੍ਹਾਈ ਵਗੈਰਾ ਕਰਾਉਣੀ ਹੈ ਜਾਂ ਹੋਰ ਇਹਨਾਂ ਲਈ ਕੀ ਓਪਰਚੁਨਿਟੀਜ਼ ਹੈਗੀਆਂ, ਉਹਦੇ ਲਈ ਅਗਰ ਤੁਸੀਂ ਗੱਲਬਾਤ ਮੇਰੇ ਨਾਲ ਵੀ ਕਰਨਾ ਚਾਹੋ ਤਾਂ ਮੇਰੇ ਨਾਲ ਤੁਸੀਂ ਚੁਰਾਨਵੇਂ ਸੱਤ ਸੌ ਅੱਸੀ ਇਕਵੰਜਾ ਹਜ਼ਾਰ ਨੌਂ ਚਾਰ ਸੱਤ ਅੱਠ ਜ਼ੀਰੋ ਪੰਜ ਇੱਕ ਜ਼ੀਰੋ ਜ਼ੀਰੋ ਇਸ ਨੰਬਰ ਦੇ ਉੱਤੇ ਰਾਬਤਾ ਕਰ ਸਕਦੇ ਹੋ। ਬਹੁਤ ਬਹੁਤ ਧੰਨਵਾਦ।